ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਖੀ ਸਰਦਾਰ ਮਹਿੰਦਰ ਸਿੰਘ ਨਾਲ ਹੋਈ। ਬਾਬਾ ਜੀ nanaksar ਕਲੇਰੀ ਬਿਰਾਜਮਾਨ ਹਨ। ਦੂਰੋਂ ਨੇੜਿਓਂ ਬੇਅੰਤ ਸੰਗਤ ਮਨੋਕਾਮਨਾ ਪੂਰੀਆਂ ਕਰਦੀ ਹੈ। ਅੱਜ ਸਰਦਾਰ ਸ਼ੇਰ ਸਿੰਘ ਤੇ ਪ੍ਰੀਤਮ ਸਿੰਘ ਮਸਤਾਨਾ ਤੇ ਸਰਦਾਰ ਮਹਿੰਦਰ ਸਿੰਘ, ਇਹਨਾਂ ਨੇ ਬਾਬਾ ਜੀ ਨੂੰ ਮੱਥਾ ਟੇਕਿਆ। ਬਾਬਾ ਜੀ ਅੰਦਰਲੀਆਂ ਟੂਟੀਆਂ ਪਾਸ ਖੜ੍ਹੇ ਸੀ ਤੇ ਬਾਬਾ ਜੀ ਨੇ ਇਸ ਲੜਕੇ ਵੱਲ ਤੱਕ ਕੇ ਮਸਤਾਨੇ ਤੋਂ ਪੁੱਛਿਆ, ਇਹ ਕੌਣ ਹੈ? ਹੁਕਮ ਅਨੁਸਾਰ ਮਸਤਾਨੇ ਨੇ ਹਜ਼ੂਰ ਦੇ ਅੱਗੇ ਬੇਨਤੀ ਕੀਤੀ, ਪਾਤਸ਼ਾਹ, ਇਹ ਲੜਕਾ ਸਰਦਾਰ ਕਸ਼ਮੀਰ ਸਿੰਘ ਮੋਗੇ ਮਿਊਂਸਪਲ ਕਮੇਟੀ ਦੇ ਪ੍ਰੈਜ਼ੀਡੈਂਟ ਦਾ ਹੈ। ਇਸ ਦਾ ਨਾਮ ਮਹਿੰਦਰ ਸਿੰਘ ਹੈ। ਹੁਣ ਬਾਬਾ ਜੀ ਨੇ ਪੁੱਛਿਆ, ਕਾਕਾ, ਤੂੰ ਕੀ ਕਰਦਾ ਹੁੰਦਾ ਹੈ? ਅੱਗੋਂ ਮਹਿੰਦਰ ਸਿੰਘ ਨੇ ਕਿਹਾ, ਪਾਤਸ਼ਾਹ, LLB ਪੜ੍ਹਦਾ ਹੁੰਦਾ ਹਾਂ। ਹਜ਼ੂਰ ਨੇ ਕਿਹਾ, ਪੜ੍ਹ ਕੇ ਕੀ ਬਣਨਾ ਚਾਹੁੰਦਾ ਹੈ? ਅੱਗੋਂ ਬੇਨਤੀ ਕੀਤੀ, ਜੀ ਮੈਜਿਸਟ੍ਰੇਟ ਬਣਨਾ ਚਾਹੁੰਦਾ ਹਾਂ। ਅੱਗੋਂ ਬਾਬਾ ਜੀ ਨੇ ਸਹਿਜ ਸੁਭਾਏ ਬਚਨ ਕਰ ਦਿੱਤਾ, ਤੂੰ ਮੈਜਿਸਟ੍ਰੇਟ ਹੀ ਬਣ ਜਾਵੇਂਗਾ। ਅੱਗੋਂ ਮਹਿੰਦਰ ਸਿੰਘ ਨੇ ਕਿਹਾ, ਜੀ ਪੜ੍ਹਾਈ ਵਿੱਚੋਂ ਤਾਂ ਸਭ ਮੁੰਡਿਆਂ ਨਾਲੋਂ ਨਲਾਇਕ ਹਾਂ। ਪਿਤਾ ਦੀ ਸਿਫਾਰਸ਼ ਨਾਲ ਮਾਸਟਰ ਪਾਸ ਕਰ ਦਿੰਦੇ ਰਹੇ ਹਨ। 9ਵੀਂ ਜਮਾਤ ਤੱਕ ਤਾਂ ਰਿਆਇਤੀ ਪਾਸ ਕਰਦੇ ਆਏ ਹਨ ਤੇ 10ਵੀਂ ਦਾ ਇਮਤਿਹਾਨ ਯੂਨੀਵਰਸਿਟੀ ਦਾ ਹੋਣ ਦੇ ਕਾਰਨ ਮੈਂ ਫੇਲ੍ਹ ਹੋ ਗਿਆ ਹਾਂ। ਭਾਵ ਪੜ੍ਹਾਈ ਵਿੱਚੋਂ ਤਾਂ ਬਿਲਕੁਲ ਨਿੱਲ ਹਾਂ, ਮੈਜਿਸਟ੍ਰੇਟ ਕਿਸ ਤਰ੍ਹਾਂ ਬਣ ਜਾਵਾਂਗਾ? ਅੱਗੋਂ ਬਾਬਾ ਜੀ ਨੇ ਕਿਹਾ, ਇਹ ਗੁਰੂ ਨਾਨਕ ਦਾ ਘਰ ਹੈ, ਜੇ ਤੂੰ ਰਾਜ ਭਾਗ ਮੰਗਦਾ ਉਹ ਵੀ ਮਿਲ ਜਾਣਾ ਸੀ। ਇਹ ਅਹੁਦਾ ਤਾਂ ਕੋਈ ਵੱਡੀ ਚੀਜ਼ ਨਹੀਂ ਹੈ। ਫਿਰ ਬਚਨ ਕਰ ਦਿੱਤਾ, ਤੂੰ ਮੈਜਿਸਟ੍ਰੇਟ ਬਣੇਗਾ। ਗਿਰ ਬਸੁਧਾ ਜਲ ਪਵਨ ਜਾਏ ਕੋ, ਇਕ ਸਾਧ ਬਚਨ ਅਟਲਾਥਾ। ਭਾਵ ਮਹਾਂਪੁਰਖ ਜੋ ਸਹਿਜ ਸੁਭਾਅ ਬਚਨ ਕਰ ਦਿੰਦਾ ਹੈ, ਉਸ ਬਚਨ ਨੂੰ ਪੂਰਾ ਕਰਨਾ ਨਿਰੰਕਾਰ ਨੂੰ ਚਿੰਤਾ ਬਣ ਜਾਂਦੀ ਹੈ। ਇਸ ਕਾਰਨ ਰੱਬ ਨੂੰ ਸੰਤਾਂ ਦਾ ਬਚਨ ਪੂਰਾ ਕਰਨਾ ਹੀ ਪੈਂਦਾ ਹੈ। ਹੁਣ ਮਹਿੰਦਰ ਸਿੰਘ ਨੇ ਫਿਰ ਬੇਨਤੀ ਕੀਤੀ, ਪਾਤਸ਼ਾਹ, ਮੇਰੇ ਅੰਦਰ ਕਲਪਨਾ ਬਣੀ ਰਹਿੰਦੀ ਹੈ, ਮਨ ਬਹੁਤ ਉਦਾਸ ਤੇ ਚਿੰਤਾ ਵਿੱਚ ਰਹਿੰਦਾ ਹੈ, ਹਰ ਵੇਲੇ ਬੇਚੈਨੀ ਰਹਿੰਦੀ ਹੈ, ਬਿਲਕੁਲ ਮਨ ਦਾ ਟਿਕਾਅ ਹੁੰਦਾ ਹੀ ਨਹੀਂ। ਕਈਆਂ ਡਾਕਟਰਾਂ ਪਾਸੋਂ ਦਵਾਈਆਂ ਵਰਤੀਆਂ ਹਨ, ਕਈ ਹਕੀਮਾਂ ਤੋਂ ਕੁਸ਼ਤੇ ਵੀ ਖਾਧੇ ਹਨ, ਪਰ ਮਨ ਤੇ ਕੋਈ ਵੀ ਅਸਰ ਨਹੀਂ ਹੋਇਆ। ਪਾਤਸ਼ਾਹ, ਅੱਜ ਇਤਫਾਕ ਨਾਲ ਮੈਂ ਸੜਕ ਤੇ ਟਹਿਲ ਰਿਹਾ ਸਾਂ। ਕੁਦਰਤੀ ਜੀਪ ਵਿੱਚ ਸ਼ੇਰ ਸਿੰਘ ਤੇ ਮਸਤਾਨੇ ਦਾ ਸੜਕ ਤੇ ਮੇਲ ਹੋ ਗਿਆ ਤੇ ਮਸਤਾਨੇ ਨੇ ਕਿਹਾ, ਚੱਲ ਤੈਨੂੰ ਨਾਨਕਸਰ ਸੰਤਾਂ ਪਾਸ ਲੈ ਚੱਲੀਏ। ਮੈਂ ਦਿਲ ਵਿੱਚ ਕਹਿਣ ਲੱਗਿਆ, ਸੰਤਾਂ ਸਾਧਾਂ ਕੋਲ ਕੀ ਪਿਆ ਹੈ, ਸੰਤਾਂ ਕੋਲ ਕੀ ਜਾਣਾ ਹੈ। ਪਰ ਇੱਕ ਦੋ ਵਾਰ ਮਸਤਾਨੇ ਦੇ ਕਹਿਣ ਪਰ ਹੁਣ ਆਪ ਜੀ ਦੇ ਚਰਨਾਂ ਦੀ ਛੋਹ ਪ੍ਰਾਪਤ ਹੋਈ ਹੈ। ਹੁਣ ਬਾਬਾ ਜੀ ਬੀਰ ਰਸ ਵਿੱਚ ਆਏ ਤੇ ਕਿਹਾ, ਤੂੰ ਕਹਿੰਦਾ ਹੈ ਸੰਤਾਂ ਕੋਲ ਕੀ ਪਿਆ ਹੈ, ਅਸੀਂ ਕਹਿੰਦੇ ਹਾਂ ਸੰਤਾਂ ਪਾਸੋਂ ਕੀ ਨਹੀਂ ਮਿਲਦਾ। ਘਾਲ ਕਮਾਈਆਂ ਕਰਕੇ ਤਾਂ ਸਾਰੀ ਦੁਨੀਆ ਮਨੋਕਾਮਨਾ ਪੂਰੀਆਂ ਕਰਦੀ ਹੈ, ਪਰ ਇੱਕ ਸੰਤਾਂ ਦਾ ਸਥਾਨ ਹੀ ਐਸਾ ਹੈ ਜਿੱਥੇ ਬਿਨਾਂ ਕਮਾਈ ਤੋਂ ਸਭ ਕੁਝ ਪ੍ਰਾਪਤ ਹੁੰਦਾ ਹੈ। ਸਾਧ ਕੇ ਸੰਗ ਨਹੀਂ ਕਛ ਘਾਲ, ਦਰਸ਼ਨ ਭੇਟਤ ਹੋਤ ਨਿਹਾਲ।
ਘਾਲ ਨਾ ਮਿਲਿਓ ਸੇਵ ਨਾ ਮਿਲਿਓ, ਮਿਲਿਓ ਆਏ ਅਚਿੰਤਾ। ਭਾਵ ਕੋਈ ਸੇਵਾ ਕਰਦਾ ਹੈ ਪਰ ਮਨ ਵਿੱਚ ਚਿੰਤਾ ਲੱਗੀ ਹੋਈ ਹੈ ਕਿ ਮੇਰਾ ਫਲਾਣਾ ਕੰਮ ਪੂਰਾ ਹੋ ਜਾਏ। ਦੂਜਾ ਬੜੀ ਘਾਲਣਾ ਘਾਲ ਰਿਹਾ ਹੈ ਅਥਵਾ ਜਪ ਤਪ ਕਰ ਰਿਹਾ ਹੈ ਕਿ ਮੇਰਾ ਫਲਾਣਾ ਕੰਮ ਹੋ ਜਾਵੇ। ਤੀਜਾ ਇੱਕ ਗੁਰੂ ਦਾ ਆਸਰਾ ਲੈ ਕੇ ਸਾਰੀਆਂ ਚਿੰਤਾ ਆਪਣੀਆਂ ਗੁਰੂ ਅੱਗੇ ਰੱਖ ਦਿੱਤੀਆਂ ਹਨ ਤੇ ਆਪ ਅਚਿੰਤ ਹੋ ਕੇ ਗੁਰੂ ਦੇ ਚਰਨ ਫੜ ਕੇ ਬੈਠ ਗਿਆ। ਉਸ ਦੇ ਗੁਰੂ ਸਾਰੇ ਕੰਮ ਆਪਣੇ ਆਪ ਕਰ ਦਿੰਦਾ ਹੈ। ਭਾਵ ਮਿਲਿਓ ਆਏ ਅਚਿੰਤਾ। ਜਦੋਂ ਵੀ ਸਿੱਖ ਅਚਿੰਤ ਹੋ ਕੇ ਆਂਦਾ ਹੈ, ਉਸ ਦੀ ਚਿੰਤਾ ਗੁਰੂ ਨੂੰ ਲੱਗ ਜਾਂਦੀ ਹੈ। ਜਿਵੇਂ ਕਬੀਰ ਦੀ ਚਿੰਤਾ ਪਰਮੇਸ਼ਰ ਨੂੰ ਲੱਗ ਗਈ। ਲੜਕੀ ਦਾ ਵਿਆਹ ਸੀ, ਕਬੀਰ ਜੀ ਨੂੰ ਫਿਕਰ ਕੋਈ ਨਹੀਂ। ਲੋਈ ਜਿਸ ਵੇਲੇ ਕੁਝ ਕਹਿਣਾ ਚਾਹੁੰਦੀ ਹੈ, ਅੱਗੋਂ ਕਬੀਰ ਜੀ ਆਖਦੇ ਹਨ, ਲੋਈ ਰਾਮ ਤੇ ਡੋਰੀ ਰੱਖ। ਜਿਵੇਂ ਬਾਣੀ ਵਿੱਚ ਕਿਹਾ ਹੈ, ਮੇਰਾ ਕੀਆ ਕਛੂ ਨਾ ਹੋਏ, ਕਰਹਿ ਰਾਮ ਹੋਏ ਹੈ ਸੋਏ। ਮੇਰਾ ਕੀਤਾ ਕੀ ਬਣ ਸਕਦਾ ਹੈ, ਜਿਵੇਂ ਵਾਹਿਗੁਰੂ ਨੇ ਕਰਨਾ ਹੈ ਉਹੀ ਹੋਣਾ ਹੈ। ਇਸ ਵਾਸਤੇ ਲੋਈ ਤੂੰ ਚਿੰਤਾ ਨਾ ਕਰ, ਧੀਆਂ ਪੁੱਤਰ ਸਭ ਹਰ ਕੇ ਕੀਏ। ਜੇ ਕੀਤੇ ਉਸ ਹਨ ਤਾਂ ਚਿੰਤਾ ਵੀ ਉਸੇ ਨੂੰ ਲੱਗੀ ਹੈ, ਅਸੀਂ ਚਿੰਤਾ ਕਿਉਂ ਲਾਈਏ? ਪਰ ਮਾਂ ਨੂੰ ਧੀ ਦੀ ਚਿੰਤਾ ਹੁੰਦੀ ਹੈ। ਲੋਈ ਨੇ ਕਿਹਾ, ਜੀ ਤੁਸੀਂ ਤਾਂ ਚਿੰਤਾ ਨਾ ਕਰੋ, ਮੈਨੂੰ ਤਾਂ ਬਹੁਤ ਚਿੰਤਾ ਲੱਗੀ ਹੋਈ ਹੈ। ਅੱਗੋਂ ਕਬੀਰ ਜੀ ਨੇ ਕਿਹਾ, ਫਿਰ ਚਿੰਤਾ ਕਰਕੇ ਬਣਾਇਆ ਕੀ ਹੈ? ਲੋਈ ਨੇ ਕਿਹਾ, ਮੈਂ ਜਿੰਨੇ ਜੋਗੀ ਸਾਂ ਉਤਨਾ ਕੀਤਾ ਹੈ। ਆ ਇੱਕ ਥਾਨ ਘਰ ਕੱਤ ਕੇ ਰੱਖਿਆ ਹੈ, ਤੁਸੀਂ ਤਾਂ ਕੋਈ ਫਿਕਰ ਕਰਨਾ ਨਹੀਂ, ਅਖੀਰ ਧੀ ਨੂੰ ਤਿੰਨ ਕੱਪੜੇ ਤਾਂ ਪਾਉਣੇ ਹਨ ਨਾ। ਆ ਲੈ ਜਾਓ, ਹੁਣ ਸਿਲਾ ਕੇ ਤੁਸੀਂ ਲਿਆਓ। 2 ਦਿਨ ਵਿਚਾਲੇ ਹਨ ਬਾਕੀ। ਜਿਸ ਵੇਲੇ ਬਰਾਤ ਬੂਹੇ ਤੇ ਆ ਗਈ, ਵਿਆਹ ਦਾ ਵੇਲਾ ਆ ਗਿਆ, ਧੀ ਨੂੰ ਕਿਵੇਂ ਤੋਰਾਂਗਾ? ਤੁਸੀਂ ਤਾਂ ਬੜੇ ਬੇਪਰਵਾਹ ਹੋ, ਤੁਹਾਨੂੰ ਤਾਂ ਸੰਸਾਰ ਦੀ ਲੋਕ ਲਾਜ ਹੈ ਹੀ ਨਹੀਂ। ਪਰ ਮਾਵਾਂ ਚਿੰਤਾ ਰਹਿਤ ਨਹੀਂ ਹੋ ਸਕਦੀਆਂ। ਜੇ ਬੱਚਿਆਂ ਦੀ ਚਿੰਤਾ ਮਾਵਾਂ ਨੂੰ ਨਾ ਹੋਵੇ ਤਾਂ ਸੰਸਾਰ ਵਿੱਚ ਗ੍ਰਸਤ ਮਾਰਗ ਕਿਵੇਂ ਚੱਲੇ? ਸੁਆਮੀ ਜੀ, ਆਹ ਮੈਂ ਇੱਕ ਥਾਨ ਬਣਾਇਆ ਹੈ, ਇਸ ਨੂੰ ਲੈ ਜਾਓ ਤੇ ਦਰਜੀ ਪਾਸੋਂ ਸਿਲਾ ਕੇ ਲੈ ਆਓ, ਇਤਨੀ ਕਿਰਪਾ ਤਾਂ ਕਰੋ। ਅੱਗੋਂ ਕਬੀਰ ਜੀ ਕਹਿਣ ਲੱਗੇ, ਅੱਛਾ, ਜੇ ਤੂੰ ਐਡੀਆਂ ਰੀਝਾਂ ਨਾਲ ਥਾਨ ਬਣਾਇਆ ਹੈ ਤਾਂ ਤੇਰਾ ਥਾਨ ਬਣਾਇਆ ਸਫਲ ਹੋਵੇ। ਥਾਨ ਲੈ ਕੇ ਕਬੀਰ ਜੀ ਤੁਰ ਪਏ। ਹੁਣ ਭਗਵਾਨ ਨੇ ਸੋਚਿਆ ਕਿ ਕਬੀਰ ਜੀ ਦੇ ਨਾਲ ਚੋਚ ਕਰੀਏ, ਕਿਉਂਕਿ ਸਭ ਕੋਈ ਆਪਣੇ ਹਾਣੀਆਂ ਨਾਲ ਚੋਚ ਕਰਦਾ ਹੈ। ਰਾਮ ਸੰਤ ਮੈਂ ਭੇਦ ਕਿਛ ਨਾਹੀ, ਏਕ ਜਨ ਕਈ ਮੈਂ ਲਾਖ ਕਰੋਰੀ। ਭਾਵ ਰਾਮ ਵਿੱਚ ਔਰ ਸੰਤ ਵਿੱਚ ਭੇਦ ਕੋਈ ਨਹੀਂ। ਇਸ ਦਾ ਕਾਰਨ ਪਰਮਾਤਮਾ ਸੰਤ ਨਾਲ ਚੋਚ ਕਰਦਾ ਹੈ।
ਜਿਵੇਂ ਨਾਮਦੇਵ ਨਾਲ ਕੀਤਾ ਸੀ। ਪ੍ਰੇਮੀ ਵਾਕ। ਕੁਦਰਤ ਤੇਰੀ ਰਾਮ ਜੀ ਹੈ ਮੁੱਢੋਂ ਨਿਆਰੀ, ਭਗਤਾਂ ਨਾਲ ਤੂੰ ਖੇਡਦਾਂ ਇਹ ਤੇਰੇ ਖਿਡਾਰੀ। ਨਾਰਦ ਫੁਰਨਾ ਬਣ ਗਿਆ ਸੁਅੰਬਰ ਹੈ ਭਾਰੀ, ਸੂਰਤ ਸੋਹਣੀ ਦੇ ਦੇਹੋ ਮੈਂ ਹਰੀ ਪੁਜਾਰੀ। ਬਾਂਦਰ ਦਾ ਮੂੰਹ ਲਾ ਦਿੱਤਾ ਵਿਸ਼ਨੂੰ ਬਲਕਾਰੀ, ਨਾਮਦੇਵ ਨੇ ਮੰਗ ਲਈ ਘੋੜੀ ਅਸਵਾਰੀ। ਮੋਢਿਆਂ ਉੱਤੇ ਲੱਦ ਦਿੱਤੀ ਬਣਾ ਲਿਆ ਬਿਗਾਰੀ, ਕੁਦਰਤ ਤੇਰੀ ਰਾਮ ਜੀ ਹੈ ਮੁੱਢੋਂ ਨਿਆਰੀ। ਭਾਵ ਨਾਰਦ ਨੇ ਵਿਸ਼ਨੂੰ ਪਾਸੋਂ ਸਵੰਬਰ ਵਿੱਚ ਜਾਣ ਨੂੰ ਮੂੰਹ ਸੋਹਣਾ ਮੰਗਿਆ, ਭਗਵਾਨ ਨੇ ਮਖੌਲ ਵਿੱਚ ਬਾਂਦਰ ਦਾ ਮੂੰਹ ਬਣਾ ਦਿੱਤਾ। ਨਾਮਦੇਵ ਨੇ ਘੋੜੀ ਮੰਗੀ ਦਰਿਆ 'ਤੇ ਕੱਪੜੇ ਧੋਣ ਵਾਸਤੇ ਲੱਦ ਕੇ ਔਰ ਆਪ ਉੱਪਰ ਚੜ੍ਹ ਕੇ ਜਾਣ ਵਾਸਤੇ। ਭਗਵਾਨ ਨੇ ਮਖੌਲ ਕੀਤਾ, ਘੋੜੀ ਜੰਗਲ ਵਿੱਚ ਸੂ ਪਈ ਤੇ ਕਿਹਾ, ਓ ਛੀਂਬਿਆ, ਇਹ ਵਛੇਰੀ ਚੁੱਕ ਕੇ ਮੇਰੇ ਨਾਲ ਘਰ ਛੱਡ ਕੇ ਆ। ਤਿਵੇਂ ਹੀ ਕਬੀਰ ਥਾਨ ਬਾਜ਼ਾਰ ਵਿੱਚ ਸਵਾਉਣ ਵਾਸਤੇ ਲੈ ਚੱਲਿਆ ਤੇ ਭਗਵਾਨ ਇੱਕ ਗਰੀਬ ਦਾ ਰੂਪ ਧਾਰ ਕੇ ਕਬੀਰ ਦੇ ਅੱਗੇ ਆ ਗਿਆ। ਕੋਲੋਂ ਲੰਘਦੇ ਕਬੀਰ ਪਾਸੋਂ ਪੁੱਛਿਆ, ਜੀ ਥੋੜ੍ਹੀ ਕਿਰਪਾ ਕਰੋਗੇ? ਕਬੀਰ ਨੇ ਆਖਿਆ, ਕਾਹਦੀ? ਅੱਗੋਂ ਕਿਹਾ, ਜੀ ਮੈਨੂੰ ਕਬੀਰ ਦਾ ਘਰ ਨਹੀਂ ਲੱਭਦਾ, ਜੇ ਘਰ ਦਿਖਾ ਦਿਓ ਤਾਂ। ਉੱਤਰ ਵਿੱਚ ਕਿਹਾ, ਕਬੀਰ ਦਾ ਘਰ? ਸੋਚਿਆ, ਮੇਰਾ ਘਰ ਪੁੱਛਦਾ ਫਿਰਦਾ ਹੈ ਔਰ ਮੈਨੂੰ ਹੀ ਪੁੱਛ ਰਿਹਾ ਹੈ ਤੇ ਕਹਿੰਦਾ ਹੈ ਕਬੀਰ ਦਾ ਘਰ ਦਿਖਾ, ਕਿਤਨਾ ਅਚਰਜ ਹੈ। ਕਿਉਂ ਭਈ, ਤੂੰ ਕੀ ਆਖਣਾ ਹੈ ਕਬੀਰ ਨੂੰ? ਉਸ ਨੇ ਆਖਿਆ, ਜੀ ਮੈਂ ਕਬੀਰ ਦੀ ਬੜੀ ਸ਼ੋਭਾ ਸੁਣੀ ਹੈ, ਉਹ ਬੜਾ ਦਾਨੀ ਹੈ, ਕੁਝ ਲੁਕਾ ਕੇ ਨਹੀਂ ਰੱਖਦਾ। ਜਿਵੇਂ ਫਰੀਦ ਨੇ ਆਖਿਆ ਹੈ, ਫਰੀਦਾ ਜੇ ਮੈਂ ਹੁੰਦਾ ਵਾਰਿਆ ਮਿੱਤਾਂ ਆਇੜਿਆ, ਹੇੜਾ ਜਲੇ ਮਜੀਠ ਜਿਉ ਉੱਪਰ ਅੰਗਾਰਾ। ਕਿੱਡੀ ਸਹੁੰ ਖਾਧੀ ਹੈ ਮਿੱਤਰੋ, ਜੇ ਮੇਰੇ ਪਾਸ ਕੁਝ ਹੋਵੇ ਤੇ ਤੁਹਾਡੇ ਕੋਲੋਂ ਲੁਕਾ ਕੇ ਰੱਖਾਂ ਤਾਂ ਮੈਂ ਇਉਂ ਸੜਾਂ ਜਿਵੇਂ ਅੰਗਾਰਿਆਂ 'ਤੇ ਮਜੀਠ ਸੜਦੀ ਹੈ। ਤਿਵੇਂ ਹੀ ਕਬੀਰ ਲੁਕੋ ਕੇ ਕੁਝ ਨਹੀਂ ਰੱਖਦਾ, ਪਰ ਜਿਹੜਾ ਭਗਵਾਨ ਦਾ ਵਾਸਤਾ ਜਾ ਪਾਏ। ਇਸ ਵਾਸਤੇ ਮੈਂ ਕਬੀਰ ਦਾ ਘਰ ਪੁੱਛਦਾ ਫਿਰਦਾ ਹਾਂ। ਮੈਂ ਗਰੀਬ ਹਾਂ, ਮੇਰੇ ਉੱਤੇ ਆਹ ਤੱਕੋ ਨਾ, ਕੱਪੜੇ ਫਟ ਗਏ ਹਨ, ਲੀਰਾਂ ਲਮਕਦੀਆਂ ਹਨ, ਕੋਈ ਚੱਜ ਦਾ ਕੱਪੜਾ ਨਹੀਂ। ਮੈਂ ਕਬੀਰ ਅੱਗੇ ਸੁਆਲ ਕਰਨਾ ਹੈ, ਮੈਨੂੰ ਇੱਕ ਚੋਲਾ ਸਿਵਾ ਦੇ। ਕਬੀਰ ਨੇ ਸੋਚਿਆ, ਮੇਰੇ ਘਰ ਪਹੁੰਚ ਜਾਵੇਗਾ, ਫਿਰ ਵੀ ਤਾਂ ਮੈਨੂੰ ਹੀ ਦੇਣਾ ਪਏਗਾ ਤੇ ਹੁਣ ਥਾਨ ਵੀ ਮੇਰੇ ਪਾਸ ਹੈ ਅਤੇ ਲੋਈ ਵੀ ਨਹੀਂ ਦੇਖਦੀ। ਕਬੀਰ ਨੇ ਕਿਹਾ, ਤੈਨੂੰ ਚੋਲਾ ਚਾਹੀਦਾ ਹੈ? ਉੱਤਰ ਵਿੱਚ, ਹਾਂ ਜੀ। ਬੁੱਕਲ ਵਿੱਚੋਂ ਥਾਨ ਕੱਢਿਆ ਤੇ ਪੁੱਛਿਆ, ਕਿੰਨੇ ਗੱਜ ਲੱਗੇਗਾ? ਅੱਗੋਂ ਦੱਸਿਆ, ਇਤਨਾ ਲੱਗੇਗਾ। ਪਾੜ ਕੇ ਟੋਟਾ ਹੱਥ ਫੜਾਇਆ ਤੇ ਕਿਹਾ, ਖੁਸ਼ ਹੈ? ਅੱਗੋਂ ਉੱਤਰ ਵਿੱਚ ਕਿਹਾ, ਖੁਸ਼ੀ ਵਿੱਚ ਕੋਈ ਕਸਰ ਹੈ ਬਾਕੀ, ਜਿਸ ਨੂੰ ਮੂੰਹ ਮੰਗਿਆ ਪਦਾਰਥ ਪ੍ਰਾਪਤ ਹੋ ਜਾਵੇ।
ਉਹ ਕਿਵੇਂ ਖੁਸ਼ ਨਾ ਹੋਵੇ। ਤੂੰ ਵੀ ਕੋਈ ਮਹਾਂਦਾਨੀ ਹੈਂ, ਮੈਂ ਤੈਨੂੰ ਸੁਆਲ ਨਹੀਂ ਪਾਇਆ, ਤੈਥੋਂ ਮੈਂ ਮੰਗਿਆ ਕੁਝ ਨਹੀਂ, ਪਰ ਤੂੰ ਸੁਣ ਕੇ ਹੀ ਨਿਹਾਲ ਹੋ ਗਿਆ ਹੈਂ ਤੇ ਚੋਲੇ ਦਾ ਕੱਪੜਾ ਦੇ ਦਿੱਤਾ ਹੈ। ਭਈ ਧੰਨ ਤੂੰ ਹੈਂ। ਭਈ ਜਿੱਥੇ ਐਡੀ ਕਿਰਪਾ ਕੀਤੀ ਹੈ, ਉੱਥੇ ਇੱਕ ਥੋੜ੍ਹੀ ਜਿਹੀ ਕਿਰਪਾ ਹੋਰ ਵੀ ਕਰ ਜਾ। ਕਬੀਰ ਨੇ ਪੁੱਛਿਆ, ਕਿਹੜੀ? ਅਖੇ ਜਾਂਦਾ ਜਾਂਦਾ ਕਬੀਰ ਦਾ ਘਰ ਦਿਖਾ ਜਾ। ਅੱਗੋਂ ਕਿਹਾ, ਹੁਣ ਤੂੰ ਕਬੀਰ ਨੂੰ ਕੀ ਕਹਿਣਾ ਹੈ? ਅੱਗੋਂ ਕਿਹਾ, ਜੀ ਚੋਲਾ ਤਾਂ ਦੇ ਦਿੱਤਾ, ਪੱਗ ਕਬੀਰ ਤੋਂ ਲੈ ਲਵਾਂਗਾ, ਕਿਉਂਕਿ ਪੱਗ ਵੀ ਫਟੀ ਹੋਈ ਹੈ। ਚੋਲਾ ਤਾਂ ਮਿਲ ਗਿਆ, ਅਚਿੰਤ ਹੋ ਗਿਆ। ਚੋਲੇ ਵੱਲੋਂ ਸਾਲ 6 ਮਹੀਨੇ ਲੋੜ ਹੀ ਕੋਈ ਨਹੀਂ। ਤੂੰ ਬੜਾ ਪਰਉਪਕਾਰੀ ਹੈਂ, ਤੂੰ ਚੋਲਾ ਬਖਸ਼ਿਆ ਹੈ, ਸਾਲ 6 ਮਹੀਨੇ ਦੀ ਚਿੰਤਾ ਮੁਕਾ ਛੱਡੀ ਊ। ਪਰ ਜਿੱਥੇ ਐਡੀ ਕਿਰਪਾ ਕੀਤੀ ਹੈ, ਉੱਥੇ ਇੱਕ ਕਿਰਪਾ ਹੋਰ ਵੀ ਕਰ ਦੇ। ਕਬੀਰ ਦਾ ਘਰ ਦਿਖਾ ਦੇ, ਪੱਗ ਚਾਹੀਦੀ ਹੈ। ਹੁਣ ਤੈਨੂੰ ਤਾਂ ਨਹੀਂ ਨਾ ਸੁਆਲ ਪਾਉਣਾ, ਤੇਰਾ ਥਾਨ ਦੇਖ ਕੇ ਤਾਂ ਨਹੀਂ ਨਾ ਮਨ ਲਲਚਾਉਣਾ, ਭਈ ਇਹ ਵੀ ਮੈਨੂੰ ਦੇ ਦੇ। ਨਾ ਮਿੱਤਰਾ, ਇਹ ਤੂੰ ਆਪਣੇ ਪਾਸ ਰੱਖ, ਖ਼ਬਰੇ ਕਿਸ ਕੰਮ ਨੂੰ ਲੈ ਚੱਲਿਆ ਹੈਂ, ਮੈਂ ਤੈਥੋਂ ਹੋਰ ਨਹੀਂ ਮੰਗਦਾ, ਪਰ ਮੈਨੂੰ ਕਬੀਰ ਦਾ ਘਰ ਦਿਖਾ ਦੇ, ਮੈਂ ਪੱਗ ਉਸ ਤੋਂ ਲੈ ਲਵਾਂਗਾ। ਕਬੀਰ ਨੇ ਸੋਚਿਆ, ਜੇ ਘਰ ਆ ਗਿਆ ਫਿਰ ਵੀ ਪੱਗ ਦੇਣੀ ਪਏਗੀ। ਭਈ ਕਿੰਨੇ ਗਜ ਦੀ ਪੱਗ ਹੈ ਤੇਰੀ? ਅੱਗੋਂ ਕਿਹਾ, ਇਤਨੀ। ਉਹ ਵੀ ਕੱਪੜਾ ਪਾੜ ਦਿੱਤਾ। ਹੁਣ ਖੁਸ਼ ਹੈਂ? ਭਈ ਤੂੰ ਵੀ ਕੋਈ ਕਬੀਰ ਵਰਗਾ ਹੀ ਹੈਂ। ਕਬੀਰ ਅਜੇ ਡਿੱਠਾ ਨਹੀਂ, ਪਰ ਕਬੀਰ ਦਾ ਸ਼ਾਨੀ ਜ਼ਰੂਰ ਦੇਖ ਲਿਆ ਹੈ। ਤੂੰ ਕਿੱਡੇ ਖੁੱਲ੍ਹੇ ਦਿਲ ਵਾਲਾ ਹੈਂ। ਮੈਂ ਮੰਗਿਆ ਨਹੀਂ, ਮੈਂ ਸੁਆਲ ਨਹੀਂ ਪਾਇਆ। ਕਮੀਜ਼ ਦਾ ਕੱਪੜਾ ਫਿਰ ਪੱਗ ਵੀ ਦਿੱਤੀ ਹੈ। ਹੁਣ ਕਬੀਰ ਨੇ ਕਿਹਾ, ਹੁਣ ਤਾਂ ਖੁਸ਼ ਹੈਂ? ਅੱਗੋਂ ਕਿਹਾ, ਜੀ ਬੜਾ ਖੁਸ਼ ਹਾਂ, ਲੂੰ ਲੂੰ ਖੁਸ਼ ਹਾਂ, ਹਿਰਦੇ ਤੋਂ ਅਸੀਸਾਂ ਪਈਆਂ ਨਿਕਲਦੀਆਂ ਹਨ, ਓ ਭਗਵਾਨ ਤੇਰਾ ਭਲਾ ਕਰੇ। ਪਰ ਹੁਣ ਮੈਂ ਕਿੱਥੇ ਜਾ ਕੇ ਪੁੱਛਾਂਗਾ, ਕੌਣ ਮੈਨੂੰ ਦੱਸੇਗਾ, ਤੂੰ ਕਬੀਰ ਦਾ ਘਰ ਜਾਣਦੈਂ? ਅੱਗੋਂ ਕਬੀਰ ਨੇ ਆਖਿਆ, ਭਈ ਜਾਣਦਾ ਤਾਂ ਹਾਂ, ਬਸ ਜ਼ਰਾ ਕੁ ਦੂਰੋਂ ਦਿਖਾ ਦੇ, ਫਿਰ ਤੂੰ ਆਪਣੇ ਰਾਹ ਪਉ। ਅੱਗੋਂ ਕਬੀਰ ਨੇ ਕਿਹਾ, ਹੁਣ ਤੂੰ ਕਬੀਰ ਨੂੰ ਕੀ ਆਖਣਾ ਹੈ? ਅੱਗੋਂ ਕਿਹਾ, ਬਸ ਇੱਕ ਚਾਦਰ ਬਾਕੀ ਰਹਿ ਗਈ ਹੈ, ਉਹ ਕਬੀਰ ਪਾਸੋਂ ਮਿਲ ਜਾਏ, ਫਿਰ ਮੈਂ ਨਿਚਿੰਤ ਹੋ ਗਿਆ। ਹੁਣ ਕਬੀਰ ਨੇ ਬਾਕੀ ਥਾਨ ਦੇਖਿਆ ਤਾਂ ਚਾਦਰ ਜੋਗਾ ਹੀ ਸੀ। ਕਬੀਰ ਨੇ ਕਿਹਾ, ਹੁਣ ਇਹ ਵੀ ਲੈ ਜਾ। ਜਿਸ ਵੇਲੇ ਥਾਨ ਸਾਰਾ ਹੀ ਲੈ ਕੇ ਤੁਰ ਗਿਆ। ਕਬੀਰ ਪਿੱਛੋਂ ਸੋਚਣ ਲੱਗਿਆ, ਇਹ ਕੀ ਬਣਿਆ? ਲੋਈ ਨੇ ਆਖਿਆ ਸੀ, ਇਹ ਥਾਨ ਮੈਂ ਕੱਤਿਆ ਬਣਾਇਆ ਤੇ ਤੁਸੀਂ ਇਸ ਦਾ ਸੂਟ ਸਵਾ ਲਿਆਓ। ਹੁਣ ਮੈਂ ਖਾਲੀ ਹੱਥੀਂ ਕਿਸ ਮੂੰਹ ਘਰ ਜਾਵਾਂ? ਸੋਚਿਆ, ਚਲੋ ਘਰ ਜਾਂਦੇ ਹੀ ਨਹੀਂ, ਨਾ ਜਾਵਾਂਗਾ, ਨਾ ਕੋਈ ਪੁੱਛੇਗਾ। ਜੰਗਲ ਵਿੱਚ ਇਕਾਂਤ ਜਾ ਬੈਠੇ। ਦਿਨ ਬੀਤ ਗਿਆ, ਲੋਈ ਉਡੀਕ ਰਹੀ ਹੈ। ਅਗਲਾ ਦਿਨ ਹੋ ਗਿਆ, ਥਾਨ ਦਿੱਤਾ ਸੀ ਕੱਪੜੇ ਸਿਉਣ ਵਾਸਤੇ, ਹੁਣ ਤੱਕ ਆਏ ਨਹੀਂ। ਬੂਹੇ ਤੇ ਜੰਝ ਆਉਣ ਵਾਲੀ ਹੈ, ਹੁਣ ਮੈਂ ਕੀ ਕਰਾਂ? ਬੜੀ ਚਿੰਤਾ ਵਿੱਚ ਲੋਈ ਕਦੇ ਅੰਦਰ ਆਉਂਦੀ ਹੈ, ਕਦੇ ਬਾਹਰ ਜਾਂਦੀ ਹੈ। ਅਚਾਨਕ ਆਵਾਜ਼ ਆਈ, ਲੋਈ! ਤਾਂ ਭੱਜ ਕੇ ਡਿੱਠਾ ਤਾਂ ਕਬੀਰ ਜੀ। ਉਲਾਂਭਾ ਦੇਣ ਲੱਗੀ ਸੀ, ਇੰਨੀ ਦੇਰ ਕਬੀਰ ਜੀ ਨੇ ਆਖਿਆ, ਮੈਂ ਸਿਰਫ਼ ਕੱਪੜਾ ਤਾਂ ਸਿਵਾਉਣ ਨਹੀਂ ਸਾਂ ਗਿਆ, ਮੈਂ ਸਾਰਾ ਪ੍ਰਬੰਧ ਵੀ ਕਰਨ ਗਿਆ ਸਾਂ। ਲੋਈ ਦੇਖ ਕੇ ਖੁਸ਼ ਹੋ ਜਾਵੇਗੀ ਕਿ ਮੈਂ ਕੀ ਕੁਝ ਕਰਕੇ ਆਇਆ ਹਾਂ। ਜਾ ਦੇਖਿਆ ਤਾਂ ਰਸਤਾਂ ਦੇ ਗੱਡੇ ਲੱਦੇ ਹੋਏ, ਕਿਸੇ ਵਿੱਚ ਕੱਪੜੇ ਹਨ, ਕਿਸੇ ਵਿੱਚ ਰਸਤਾਂ ਹਨ, ਕਿਸੇ ਗੱਡੇ ਵਿੱਚ ਬਰਤਨ ਦਾਜ ਵਿੱਚ ਦੇਣ ਵਾਸਤੇ ਹਨ, ਕਿਸੇ ਵਿੱਚ ਕੋਈ ਪਦਾਰਥ ਹੈ, ਕਿਸੇ ਵਿੱਚ ਕੋਈ। ਨਾਲ ਆਏ ਸੇਵਕਾਂ ਨੂੰ ਹੁਕਮ ਦਿੱਤਾ, ਸਭ ਗੱਡਿਆਂ ਵਿੱਚੋਂ ਪਦਾਰਥ ਲਿਆ ਕੇ ਅੰਦਰ ਰੱਖੋ। ਵੇਖਦਿਆਂ ਵੇਖਦਿਆਂ ਘਰ ਭਰ ਗਿਆ ਤੇ ਲੋਈ ਭਰ ਕੇ ਅੱਖਾਂ ਆਖਦੀ ਹੈ, ਮੈਨੂੰ ਹੀ ਆਖਦੇ ਸੋ, ਲੋਈ ਕੋਈ ਫਿਕਰ ਨਾ ਕਰ, ਆਪੇ ਭਗਵਾਨ ਕਰੇਗਾ, ਮੈਨੂੰ ਕੀ ਪਤਾ ਕਿ ਤੁਸੀਂ ਸਭ ਕੁਝ ਅੱਗੇ ਕੀਤੇ ਬੈਠੇ ਹੋ, ਮੈਂ ਐਵੇਂ ਚਿੰਤਾ ਕਰਦੀ ਮਰ ਗਈ। ਅੱਛਾ ਲੋਈ, ਹੁਣ ਗੱਲਾਂ ਫੇਰ ਕਰਾਂਗੇ, ਪਹਿਲਾਂ ਕਾਰਜ ਕਰ ਲਈਏ। ਇੰਨੇ ਨੂੰ ਬਰਾਤ ਆਈ ਤੇ ਵਿਆਹ ਹੋਇਆ। ਸਾਰੇ ਸ਼ਹਿਰ ਵਿੱਚ ਧੁੰਮ ਪੈ ਗਈ। ਕਬੀਰ ਨੇ ਐਸਾ ਵਿਆਹ ਕੀਤਾ ਹੈ ਭਈ ਕਮਾਲ ਹੋ ਗਈ ਹੈ। ਵੇਖਣ ਨੂੰ ਤਾਂ ਕਿੱਡਾ ਗਰੀਬ ਜਾਪਦਾ ਸੀ। ਸੁਣਦੇ ਸਾਂ ਕਬੀਰ ਦੇ ਬਾਲ ਬੱਚੇ ਛੋਲੇ ਭੁੱਜੇ ਖਾ ਕੇ ਗੁਜ਼ਾਰਾ ਕਰਦੇ ਹਨ, ਪਰ ਅੱਜ ਤਾਂ ਹੱਦ ਹੋ ਗਈ ਹੈ। ਪਤਾ ਨਹੀਂ ਇਤਨਾ ਪਦਾਰਥ ਆਇਆ ਕਿੱਥੋਂ ਹੈ। ਅਗਲੇ ਦਿਨ ਡੋਲੀ ਤੁਰੀ ਤਾਂ ਲੋਈ ਨੇ ਆਖਿਆ, ਭਈ ਹੁਣ ਤਾਂ ਦੱਸੋ ਇਤਨਾ ਕੁਝ ਕਿੱਥੋਂ ਲਿਆ ਜੇ? ਅੱਗੋਂ ਕਬੀਰ ਜੀ ਨੇ ਆਖਿਆ, ਜ਼ਰਾ ਕੁ ਬਾਹਰ ਜਾਣਾ ਹੈ, ਕੁਝ ਲੈਣ ਦੇਣ ਦਾ ਹਿਸਾਬ ਕਰਨਾ ਹੈ, ਵਿਹਲਾ ਹੋ ਕੇ ਆਉਣਾ, ਫਿਰ ਤੈਨੂੰ ਸਾਰਾ ਸਮਾਚਾਰ ਦੱਸਾਂਗਾ। ਫਿਰ ਬਾਹਰ ਗਏ। ਉਹ ਕੌਣ ਸਨ? ਉਹ ਭਗਵਾਨ ਸਨ। ਕਬੀਰ ਦਾ ਰੂਪ ਧਾਰ ਕੇ ਸਾਰਾ ਕਾਰਜ ਕਰ ਗਏ ਤੇ ਹੁਣ ਪਹੁੰਚੇ ਕਬੀਰ ਦੇ ਪਾਸ। ਭਗਵਾਨ ਕਹਿਣ ਲੱਗੇ, ਕਬੀਰ ਤੂੰ ਇੱਥੇ ਬੈਠਾ ਹੈ ਐਡਾ ਨਿਚਿੰਤ ਹੋ ਕੇ ਤੇ ਸਾਰੇ ਜੰਜਾਲ ਮੇਰੇ ਗਲ ਪਾ ਦਿੱਤੇ ਨੀ, ਹੁਣ ਤੇ ਘਰ ਜਾ। ਅੱਗੋਂ ਕਬੀਰ ਨੇ ਕਿਹਾ, ਜਾਂਦਾ ਹਾਂ। ਭਗਵਾਨ ਨੇ ਕਿਹਾ, ਜਿਵੇਂ ਕੋਈ ਚਿੰਤਾ ਹੀ ਨਹੀਂ ਕਿਸੇ ਗੱਲ ਦੀ, ਗ੍ਰਹਿਸਤ ਦਾ ਜੰਜਾਲ ਪਾਇਆ ਸੀ ਤੇਰੇ ਗਲ, ਤੂੰ ਲਾਹ ਕੇ ਮੇਰੇ ਗਲ ਪਾ ਦਿੱਤਾ ਹੈ। ਹੁਣ ਤੂੰ ਕੋਈ ਚਿੰਤਾ ਨਾ ਕਰ, ਮੈਂ ਸਾਰੇ ਕੰਮ ਕਰਕੇ ਸਵਾਰ ਆਇਆ ਹਾਂ, ਨਿਚਿੰਤ ਹੋ ਕੇ ਘਰ ਜਾ। ਲੋਈ ਕੁਝ ਨਹੀਂ ਕਹਿੰਦੀ। ਅੱਗੋਂ ਕਬੀਰ ਜੀ ਨੇ ਕਿਹਾ, ਜਾਂਦਾ ਹਾਂ। ਭਗਵਾਨ ਨੇ ਕਿਹਾ, ਫਿਰ ਬੈਠਾ ਕੀ ਪਿਆ ਕਰਦਾ ਹੈ? ਸਾਰੇ ਕੰਮ ਤਾਂ ਤੇਰੇ ਮੈਂ ਕੀਤੇ ਹਨ, ਅਜੇ ਕੋਈ ਬਾਕੀ ਕਸਰ ਹੈ? ਹੁਣ ਅੱਗੋਂ ਕਬੀਰ ਜੀ ਨੇ ਕਿਹਾ, ਕੋਈ ਮੁਫਤ ਥੋੜ੍ਹੇ ਕੀਤੇ ਨੇ, ਥਾਨ ਵੀ ਤਾਂ ਤੁਸੀਂ ਲਿਆ ਸੀ ਨਾ। ਅੱਗੋਂ ਭਗਵਾਨ ਹੱਸ ਪਏ ਤੇ ਕਬੀਰ ਤੂੰ ਮੈਨੂੰ ਪਛਾਣ ਲਿਆ ਸੀ? ਅੱਗੋਂ ਕਿਹਾ, ਜੇ ਤੈਨੂੰ ਨਾ ਪਛਾਣਾਂਗਾ ਤਾਂ ਹੋਰ ਕਿਸ ਨੂੰ ਪਛਾਣਾਂਗਾ? ਜਿਸ ਨੇ ਤੈਨੂੰ ਇੱਕ ਵਾਰ ਪਛਾਣ ਲਿਆ ਹੈ, ਉਹ ਤੈਨੂੰ ਇੱਕ ਸੈਕਿੰਡ ਵੀ ਨਹੀਂ ਭੁਲਾ ਸਕਦਾ। ਆਖਾ ਜੀਵਾ ਵਿਸਰੇ ਮਰ ਜਾਉ, ਰਤੇ ਸੇਈ ਜੇ ਮੁਖ ਨਾ ਮੋੜਨ ਜਿਨੀ ਸਿਆਤਾ ਸਾਈਂ। ਭਾਵ ਹੁਣ ਭਗਵਾਨ ਜੀ ਨੇ ਕਬੀਰ ਜੀ ਨੂੰ ਗਲ ਲਾਇਆ ਤੇ ਘਰ ਨੂੰ ਭੇਜਿਆ। ਜਿਸ ਵੇਲੇ ਕਬੀਰ ਜੀ ਘਰ ਪਹੁੰਚੇ ਤਾਂ ਲੋਈ ਨੇ ਆਖਿਆ, ਇਤਨੀ ਦੇਰ ਲਾ ਦਿੱਤੀ ਜੇ, ਪਹਿਲਾਂ ਮੈਨੂੰ ਇਹ ਦੱਸੋ ਕਿ ਇਹ ਸਾਰਾ ਕੁਝ ਕਿਵੇਂ ਕਰ ਲਿਆ ਜੇ?
ਅੱਗੋਂ ਕਬੀਰ ਨੇ ਆਖਿਆ, ਅੱਜ ਤੂੰ ਪੁੱਛੇਂਗੀ, ਕੱਲ੍ਹ ਕੋਈ ਹੋਰ ਪੁੱਛੇਗਾ। ਸ਼ਾਮ ਦੇ ਸਤਸੰਗ ਵਿੱਚ ਸਾਰਾ ਹਾਲ ਦੱਸਾਂਗੇ। ਇਹ ਧੁੰਮ ਜਿਸ ਵੇਲੇ ਪਈ, ਕਬੀਰ ਦੀ ਲੜਕੀ ਦਾ ਇਸ ਤਰ੍ਹਾਂ ਵਿਆਹ ਹੋਇਆ। ਪਤਾ ਨਹੀਂ ਇਤਨੇ ਗਰੀਬ ਕੋਲ ਇਤਨਾ ਪਦਾਰਥ ਕਿੱਥੋਂ ਆ ਗਿਆ। ਇਉਂ ਪ੍ਰਤੀਤ ਹੁੰਦਾ ਹੈ ਅੰਦਰ ਕੋਈ ਕਾਮਧੇਨ ਗਊ ਬੱਧੀ ਹੋਈ ਹੋਵੇ, ਜਿਵੇਂ ਕਲਪ ਬ੍ਰਿਛ ਕਬੀਰ ਦੇ ਘਰ ਪੈਦਾ ਹੋਇਆ ਹੋਵੇ। ਇਹ ਸਰੋਤਾਂ ਸੁਣ ਸੁਣ ਕੇ ਬੜੀ ਦੁਨੀਆ ਆਈ, ਭਈ ਦੇਖੀਏ ਤਾਂ ਸਹੀ, ਉੱਤੋਂ ਐਡੀ ਗਰੀਬੀ ਤੇ ਅੰਦਰੋਂ ਐਡੀ ਪਾਤਸ਼ਾਹੀ। ਇਹ ਸਰੋਤ ਸੁਣ ਕੇ ਜਿਹੜੀ ਦੁਨੀਆ ਆਈ ਤੇ ਕਬੀਰ ਜੀ ਨੇ ਇਹ ਕਥਾ ਸੁਣਾਈ। ਕਬੀਰ ਨਾ ਹਮ ਕੀਆ ਨਾ ਕਰੇਂਗੇ ਨਾ ਕਰ ਸਕੇ ਸਰੀਰ, ਕਿਆ ਜਾਣੋ ਕਿਛ ਹਰ ਕੀਆ ਭਇਓ ਕਬੀਰ ਕਬੀਰ। ਭਾਵ ਜਦੋਂ ਸਿੱਖ ਆਪਣੀ ਚਿੰਤਾ ਗੁਰੂ ਅੱਗੇ ਮੱਥਾ ਟੇਕ ਦਿੰਦਾ ਹੈ, ਭਾਵ ਆਪ ਅਚਿੰਤ ਹੋ ਜਾਂਦਾ ਹੈ, ਤਾਂ ਸਿੱਖਾਂ ਦੀ ਚਿੰਤਾ ਗੁਰੂ ਨੂੰ ਲੱਗ ਜਾਂਦੀ ਹੈ। ਬਾਬਾ ਜੀ ਨੇ ਇਹ ਸਾਖੀ ਸੁਣਾਈ ਤੇ ਕਿਹਾ, ਮਹਿੰਦਰ ਸਿੰਘਾ, ਤੂੰ ਆਪਣੀ ਚਿੰਤਾ ਸਾਨੂੰ ਦੇ ਦੇ, ਸਾਡਾ ਬਚਨ ਮੰਨ ਕੇ ਅੰਮ੍ਰਿਤ ਛਕ ਲੈ। ਅੱਗੋਂ ਮਹਿੰਦਰ ਸਿੰਘ ਕੁਝ ਉੱਤਰ ਵਿੱਚ ਨਾ ਕਰਨ ਹੀ ਲੱਗਾ ਸੀ ਕਿ ਮਸਤਾਨੇ ਨੇ ਕਿਹਾ, ਤੂੰ ਸੱਤ ਬਚਨ ਕਰ। ਮਸਤਾਨੇ ਦੇ ਕਹਿਣ ਪਰ ਸੱਤ ਬਚਨ ਕੀਤਾ। ਹੁਣ ਬਾਬਾ ਜੀ ਨੇ ਕਿਹਾ, ਸਾਰੀਆਂ ਕਲਪਨਾ ਤੇ ਹੋਰ ਸਾਰੀਆਂ ਚਿੰਤਾਵਾਂ ਤੂੰ ਸਾਨੂੰ ਦੇ ਦੇ। ਤੂੰ ਸਾਡਾ ਬਚਨ ਮੰਨ ਕੇ ਅੰਮ੍ਰਿਤ ਛਕ ਲੈ ਤੇ ਘੰਟਾ 2 ਘੰਟੇ ਨਿਤਨੇਮ ਕਰਿਆ ਕਰ, ਤੇਰੇ ਸਾਰੇ ਕੰਮ ਅਸੀਂ ਕਰਾਂਗੇ। ਇਹ ਯਾਦ ਰੱਖੀਂ, ਨਿਤਨੇਮ ਨਾ ਛੱਡੀਂ, ਇਹ ਗੁਰੂ ਕੀ ਬਾਂਹ ਹੈ। ਜੇ ਨਿਤਨੇਮ ਛੁੱਟ ਗਿਆ ਤਾਂ ਕਲਯੁਗ ਦਾ ਬਲ ਪੈ ਜਾਏਗਾ। ਅੱਗੋਂ ਸਰਦਾਰ ਮਹਿੰਦਰ ਸਿੰਘ ਨੇ ਸੱਤ ਬਚਨ ਕੀਤਾ। ਬਾਬਾ ਜੀ ਤਾਂ ਦੀਵਾਨ ਵਿੱਚ ਆ ਗਏ ਤੇ ਮਸਤਾਨੇ ਨੇ ਕਿਹਾ, ਮਹਿੰਦਰ ਸਿਆਂ, ਅੱਜ ਆਉਂਦਿਆਂ ਹੀ ਤੈਨੂੰ ਵਰ ਮਿਲ ਗਿਆ ਹੈ। ਬਾਬਾ ਜੀ ਨੇ ਤੇਰੇ ਗੁਣ ਅਵਗੁਣ ਕੋਈ ਵੀ ਨਹੀਂ ਚਿਤਾਰਿਆ। ਤੇਰੀ ਦਾੜ੍ਹੀ ਕਤਰੀ ਵੱਲ ਦੇਖ ਕੇ ਅਣਡਿੱਠ ਕਰ ਦਿੱਤਾ ਹੈ। ਇਸ ਤਰ੍ਹਾਂ ਬਚਨ ਕਰਦੇ ਤੇ ਬਾਬਾ ਜੀ ਦੀਆਂ ਸਿਫਤਾਂ ਕਰਦੇ ਮੋਗੇ ਆਪੋ ਆਪਣੇ ਘਰਾਂ ਵਿੱਚ ਪਹੁੰਚ ਗਏ। ਹੁਣ ਸੁਣੋ ਮੈਜਿਸਟ੍ਰੇਟ ਕਿਵੇਂ ਬਣਦਾ ਹੈ। ਜਦੋਂ ਪੂਰੇ ਮਹਾਂਪੁਰਖ ਦੀ ਸੰਗਤ ਕਰਕੇ ਵਰ ਪ੍ਰਾਪਤ ਹੋ ਜਾਏ ਤਾਂ ਸਾਰੀਆਂ ਪੁੱਠੀਆਂ ਗੱਲਾਂ ਸਿੱਧੀਆਂ ਹੋ ਜਾਂਦੀਆਂ ਹਨ। ਅਪੁਸ਼ਟ ਬਾਤ ਤੇ ਭਈ ਸਿਧਰੀ ਦੂਤ ਦੁਸ਼ਟ ਸਜਣਈ ਜੋ ਕਿਰਪਾ ਗੋਬਿੰਦ ਭਈ। ਭਾਵ ਪੁੱਠੇ ਕੰਮ ਸਿੱਧੇ ਹੋ ਜਾਂਦੇ ਹਨ, ਦੁਸ਼ਮਣ ਤੇ ਨਿੰਦਕ ਮਿੱਤਰ ਸੱਜਣ ਬਣ ਜਾਂਦੇ ਹਨ। ਪੰਜਵੇਂ ਪਾਤਸ਼ਾਹ ਦਾ ਸ਼ਹੀਦੀ ਗੁਰਪੁਰਬ ਆ ਗਿਆ। ਸੰਤ ਗੁਲਾਬ ਸਿੰਘ ਜੀ ਘੋਲੀਏ ਵਾਲੇ ਦੇ ਗੁਰਦੁਆਰੇ ਸੰਗਤ ਨੇ ਬੜੀ ਧੂਮ-ਧਾਮ ਨਾਲ ਮਨਾਇਆ। ਸਰਦਾਰ ਮਹਿੰਦਰ ਸਿੰਘ ਵੀ ਮੱਥਾ ਟੇਕਣ ਗਿਆ। ਮਾਸਟਰ ਲੋਕ ਰਾਜ ਪੰਜਵੇਂ ਪਾਤਸ਼ਾਹ ਦੀਆਂ ਸਿਫਤਾਂ ਕਰਦਾ ਸੁਖਮਨੀ ਸਾਹਿਬ ਦੀ ਪੋੜਤਾ ਕਰ ਰਿਹਾ ਸੀ ਕਿ ਜੋ ਵੀ 2-4 ਅਸ਼ਟਪਦੀਆਂ ਨਿਤਨੇਮ ਨਾਲ ਰੋਜ਼ ਕਰਦਾ ਹੈ, ਉਸ ਦੇ ਮਨ ਦੀ ਇੱਛਾ ਪੂਰੀ ਹੋ ਜਾਂਦੀ ਹੈ।
ਇਹ ਲਫ਼ਜ਼ ਮਹਿੰਦਰ ਸਿੰਘ ਨੇ ਸੁਣੇ ਤੇ ਜਦੋਂ ਅੱਖਾਂ ਨਾਲ ਦੇਖਿਆ ਤਾਂ ਇਉਂ ਪ੍ਰਤੀਤ ਹੋਇਆ ਕਿ ਜਿਵੇਂ ਬਾਬਾ ਈਸ਼ਰ ਸਿੰਘ ਜੀ ਉਪਦੇਸ਼ ਦੇ ਰਹੇ ਹੋਣ। ਇਹ ਕੁਝ ਦੇਖ ਕੇ ਐਸਾ ਮਨ ਤੇ ਅਸਰ ਹੋਇਆ ਕਿ ਪਹਿਲਾਂ 4 ਅਸ਼ਟਪਦੀਆਂ ਰੋਜ਼ ਦੀਆਂ ਪੜ੍ਹਨੀਆਂ, ਫਿਰ 6 ਰੋਜ਼ ਦੀਆਂ ਕਰ ਦਿੱਤੀਆਂ, ਫਿਰ 8, ਫਿਰ 12, ਫਿਰ ਪੂਰਾ ਸੁਖਮਨੀ ਸਾਹਿਬ ਦਾ ਪਾਠ ਰੋਜ਼ ਕਰਨਾ ਸ਼ੁਰੂ ਕਰ ਦਿੱਤਾ। ਪਹਿਲਾਂ 10ਵੀਂ ਵਿੱਚੋਂ ਫੇਲ ਹੋ ਗਿਆ ਸੀ, ਹੁਣ 10ਵੀਂ ਵਿੱਚੋਂ ਪਾਸ ਹੋ ਗਿਆ। ਹੁਣ ਨਿਯਮ ਨਾਲ ਇੱਕ ਪਾਠ ਰੋਜ਼ ਕਰਨਾ ਤੇ ਗੁਰਦੁਆਰੇ ਰੋਜ਼ ਜਾਣਾ। ਕਾਲਜ ਵਿੱਚ LLB ਤੱਕ ਕੀਤੀ। ਹਮੇਸ਼ਾ ਮਨ ਚੜ੍ਹਦੀਆਂ ਕਲਾ ਵਿੱਚ ਰਹਿਣ ਲੱਗ ਗਿਆ ਤੇ ਫੁਰਨਾ ਬਣੇ ਕਿ ਇਹ ਅਹੁਦੇ ਮਿਲਣ ਤਾਂ ਠੀਕ ਹੈ, IAS ਜਾਂ PCS ਜਾਂ IPS। ਹੁਣ ਹਫ਼ਤੇ ਦੋ ਹਫ਼ਤੇ ਬਾਅਦ ਜਦੋਂ ਵੀ ਬਾਬਾ ਜੀ ਪਾਸ ਆਉਣਾ, ਬਾਬਾ ਜੀ ਨੇ ਮੈਜਿਸਟ੍ਰੇਟ ਕਹਿ ਕੇ ਬੁਲਾਉਣਾ ਤੇ ਆਪਣੇ ਪਾਸ ਅੱਗੇ ਬੁਲਾ ਲੈਣਾ। ਚਾਹੇ ਬਾਬਾ ਜੀ ਪਾਸ 100 ਬੰਦਾ ਖੜੋਤਾ ਹੋਵੇ ਤੇ ਅੱਗੋਂ ਸਰਦਾਰ ਜੀ ਨੇ 50 ਪੈਸੇ ਦੀਆਂ ਟੌਫੀਆਂ ਲਿਆਉਣੀਆਂ ਤੇ ਬਾਬਾ ਜੀ ਦੇ ਅੱਗੇ ਕਰ ਦੇਣੀਆਂ। ਹਜ਼ੂਰ ਨੇ ਇੱਕ ਟੌਫੀ ਆਪ ਲੈ ਲੈਣੀ ਤੇ ਬਾਕੀ ਪ੍ਰਸ਼ਾਦ ਵਜੋਂ ਮਹਿੰਦਰ ਸਿੰਘ ਨੂੰ ਵਾਪਸ ਦੇ ਦੇਣੀਆਂ। ਇਸ ਤਰ੍ਹਾਂ ਸੰਗਤ ਵਿੱਚ ਆਉਂਦਿਆਂ ਆਉਂਦਿਆਂ ਵਕਾਲਤ ਪਾਸ ਕਰ ਲਿੱਤੀ, ਪਰ ਬਾਬਾ ਜੀ ਨੇ ਮੈਜਿਸਟ੍ਰੇਟ ਹੀ ਕਹਿ ਕੇ ਬੁਲਾਇਆ ਕਰਨਾ। ਇਸ ਤਰ੍ਹਾਂ ਸਮਾਂ ਆਪਣੀ ਰਫ਼ਤਾਰ ਨਾਲ ਚੱਲਦਾ ਗਿਆ। 4 ਅਕਤੂਬਰ 1963 ਵਿੱਚ ਮਹਿੰਦਰ ਸਿੰਘ ਬਾਬਾ ਜੀ ਪਾਸ ਪਹੁੰਚਿਆ। ਪਹਿਲਾਂ ਦੀ ਤਰ੍ਹਾਂ ਦਰਸ਼ਨ ਮੇਲਾ ਕੀਤਾ ਔਰ ਬਾਬਾ ਜੀ ਬੜੇ ਖੁਸ਼ੀ ਦੇ ਬਚਨ ਚੜ੍ਹਦੀਆਂ ਕਲਾ ਵਿੱਚ ਕਰ ਰਹੇ ਹਨ। ਸਮਾਂ ਵਿਚਾਰ ਕੇ ਮਹਿੰਦਰ ਸਿੰਘ ਨੇ ਬੇਨਤੀ ਕੀਤੀ, ਪਾਤਸ਼ਾਹ, ਦਾਸ ਨੂੰ ਸਰਕਾਰੀ ਵਕੀਲ ਦੀ ਡਿਊਟੀ ਮਿਲ ਗਈ ਹੈ। ਇਸ ਦੀ ਬੇਨਤੀ ਸੁਣ ਕੇ ਬਾਬਾ ਜੀ ਕਹਿਣ ਲੱਗੇ, ਮਹਿੰਦਰ ਸਿਆਂ, ਇਸ ਮਹਿਕਮੇ ਵਿੱਚ ਰਿਸ਼ਵਤ ਦਾ ਜ਼ਿਆਦਾ ਕੰਮ ਹੁੰਦਾ ਹੈ, ਪਰ ਇਹ ਵੀ ਤੇਰੇ ਵਾਸਤੇ ਇਮਤਿਹਾਨ ਦਾ ਨਿਰੰਕਾਰ ਨੇ ਪਰਚਾ ਪਾਇਆ ਹੈ। ਜੇ ਤੂੰ ਰਿਸ਼ਵਤ ਨਾ ਖਾਧੀ ਤੇ ਨਿਤਨੇਮ ਕਰਦਾ ਰਿਹਾ ਤਾਂ ਥੋੜ੍ਹੇ ਦੇਰ ਵਿੱਚ ਹੀ ਮੈਜਿਸਟ੍ਰੇਟ ਬਣ ਜਾਵੇਗਾ। ਅੱਗੋਂ ਮਹਿੰਦਰ ਸਿੰਘ ਨੇ ਹੱਥ ਜੋੜੇ ਤੇ ਸੱਤ ਬਚਨ ਕਿਹਾ ਔਰ ਇਸ ਬਚਨ ਨੂੰ ਪੱਲੇ ਬੱਧਾ। ਬਾਬਾ ਜੀ ਆਪ ਤਾਂ 7 ਅਕਤੂਬਰ ਨੂੰ ਭਾਣਾ ਵਰਤਾ ਗਏ ਤੇ ਇਸ ਬਚਨ ਤੇ ਕਾਇਮ ਰਹਿਣ ਨਾਲ ਮਹਿੰਦਰ ਸਿੰਘ ਨੂੰ ਥੋੜ੍ਹੇ ਸਮੇਂ ਬਾਅਦ ਮੈਜਿਸਟ੍ਰੇਟ ਦਾ ਅਹੁਦਾ ਪ੍ਰਾਪਤ ਹੋ ਗਿਆ, ਜੋ ਹੁਣ ਵੀ ਮੌਜੂਦਾ ਨੌਕਰੀ ਕਰ ਰਹੇ ਹਨ। ਇਹ ਗੱਲ ਮੈਨੂੰ ਜੈ ਰਾਮ ਸਿੰਘ ਨੇ ਦੱਸੀ ਔਰ ਕਿਹਾ, ਇਸ ਸਮੇਂ ਵਿੱਚ ਧਰਮ ਦੀ ਕਿਰਤ ਕਰਨ ਵਿੱਚ ਮਹਿੰਦਰ ਸਿੰਘ ਜੀ ਬਹੁਤ ਅੱਗੇ ਹਨ, ਕਿਉਂਕਿ ਇਸ ਸਮੇਂ ਦੇ ਵਿੱਚ ਕੋਈ ਵਿਰਲਾ ਹੀ ਰਿਸ਼ਵਤ ਤੋਂ ਬਚਿਆ ਹੈ। ਦਾਵਾ ਅਗਨ ਬਹੁ ਤ੍ਰਿਣ ਜਾਲੇ, ਕੋਈ ਹਰਿਆ ਬੂਟ ਰਹਿਓ ਰੀ। ਭਾਵ ਜੰਗਲ ਵਿੱਚ ਅੱਗ ਲੱਗ ਜਾਵੇ ਤਾਂ ਕੋਈ ਵਿਰਲਾ ਬੂਟਾ ਹਰਾ ਰਹਿ ਜਾਂਦਾ ਹੈ, ਨਹੀਂ ਤੇ ਜੰਗਲ ਦੀ ਅਗਨੀ ਸੁੱਕੇ ਗਿੱਲੇ ਸਭ ਦਰੱਖਤ ਸਾੜ ਦਿੰਦੀ ਹੈ। ਤਿਵੇਂ ਹੀ ਜੋ ਮਹਾਂਪੁਰਖਾਂ ਦੇ ਬਚਨਾਂ ਤੇ ਫੁੱਲ ਚੜ੍ਹਾਉਂਦਾ ਹੈ, ਉਸ ਨੂੰ ਸਾਰੀਆਂ ਔਕੜਾਂ ਤੋਂ ਮਹਾਂਪੁਰਖ ਬਚਾਉਂਦੇ ਹਨ। ਜਿਵੇਂ ਗੁਰਬਾਣੀ ਕਹਿੰਦੀ ਹੈ, ਪਿੰਗੁਲ ਪਰਬਤ ਪਾਰ ਪਰੇ ਖਲ ਚਤੁਰ ਬਕੀਤਾ, ਅੰਧੁਲੇ ਤ੍ਰਿਭਵਨ ਸੂਝਿਆ ਗੁਰ ਭੇਟ ਪੁਨੀਤਾ, ਮਹਿਮਾ ਸਾਧੂ ਸੰਗ ਕੀ ਸੁਨੋ ਮੇਰੇ ਮੀਤਾ।
ਖਲ ਮੂਰਖ ਤੇ ਪੰਡਤ ਕਰਬੋ, ਪੰਡਤ ਤੇ ਮੁਗਧਾਰੀ। ਭਾਵ ਪਿੰਗਲਾ ਪਹਾੜ ਟੱਪ ਜਾਂਦਾ ਹੈ, ਅੰਨ੍ਹੇ ਨੂੰ ਤਿੰਨਾਂ ਲੋਕਾਂ ਦੀ ਸੋਝੀ ਹੋ ਜਾਂਦੀ ਹੈ। ਮਹਾਂਮੂਰਖ ਤੋਂ ਪੰਡਤ ਬਣ ਜਾਂਦਾ ਹੈ ਜਦੋਂ ਮਹਾਂਪੁਰਖਾਂ ਦੀ ਨਜ਼ਰ ਹੋ ਜਾਂਦੀ ਹੈ। ਤੇ ਨਜ਼ਰ ਕਦੋਂ ਹੁੰਦੀ ਹੈ? ਜਦੋਂ ਸੇਵਕ ਬਚਨ ਦੀ ਪਾਲਣਾ ਕਰਦਾ ਹੈ। ਹੁਣ ਵਿਚਾਰਨਯੋਗ ਗੱਲ ਹੈ ਕਿ ਮਹਾਂਪੁਰਖ ਕੈਸਾ ਹੋਵੇ। ਨਹਿ ਕਾਮ ਨਹਿ ਕ੍ਰੋਧ, ਨਿਰਲੋਭ ਨਿਰਮੋਹ, ਨਹਿ ਮੇਵ ਨਹਿ ਟੇਵ, ਨਿਰਦੋਖ ਵਾਸੀ ਹੈ। ਭਾਵ ਕਾਮ ਕ੍ਰੋਧ ਤੋਂ ਰਹਿਤ ਹੋਵੇ, ਲੋਭ ਮੋਹ ਤੋਂ ਵੀ ਅਸੰਗ ਹੋਵੇ, ਮੇਰ ਤੇਰ ਅਤੇ ਕਿਸੇ ਦਾ ਦੋਖੀ ਨਾ ਹੋਵੇ। ਹੁਣ ਵਿਚਾਰ ਕਰੋ, ਬਾਬਾ ਜੀ ਨੂੰ ਮਹਿੰਦਰ ਸਿੰਘ ਪਾਸੋਂ ਕੋਈ ਲਾਲਚ ਜਾਂ ਗਰਜ਼ ਸੀ? ਬਾਬਾ ਜੀ ਤੋਂ ਬਿਨਾਂ ਮੈਂ ਬਹੁਤ ਸੰਤ ਮਹੰਤ ਦੇਖੇ ਹਨ, ਪਰ ਅਜੇ ਤੱਕ ਇਹੋ ਜਿਹਾ ਸਾਧੂ ਕੋਈ ਨਹੀਂ ਦੇਖਿਆ। ਹੱਥ ਵਿੱਚ ਪ੍ਰਸ਼ਾਦ ਦਾ ਲਿਫਾਫਾ ਨਾ ਹੋਵੇ ਤੇ ਸੰਤ ਨੂੰ ਉਸ ਤੱਕ ਗਰਜ਼ ਕੋਈ ਨਾ ਹੋਵੇ। ਉਸ ਜਗਿਆਸੂ ਨੂੰ ਸਿੱਧੇ ਮੂੰਹ ਫਤਿਹ ਵੀ ਬੁਲਾ ਜਾਵੇ, ਭਾਵ ਫਤਿਹ ਵੀ ਨਹੀਂ ਬੁਲਾ ਕੇ ਰਾਜ਼ੀ। ਇਹ ਇੱਕ ਬਾਬਾ ਜੀ ਦੀ ਨਿਵਾਜਿਸ਼ ਹੈ ਜੋ ਬਿਨਾਂ ਕਿਸੇ ਗਰਜ਼ ਦੇ ਬਖਸ਼ਿਸ਼ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।